Ludhiana ਦੇ ਸਥਾਨਕ ਸਰਕਟ ਹਾਊਸ ਦੇ ਵਿੱਚ ਮਾਲਵਾ ਸੱਭਿਆਚਾਰਕ ਮੰਚ ਦੇ ਮੁਖੀ ਕ੍ਰਿਸ਼ਨ ਕੁਮਾਰ ਬਾਵਾ ਦੀ ਅਗਵਾਈ ਹੇਠ ਮੀਟਿੰਗ ਹੋਈ ਹੈ, ਜਿਹਦੇ ਵਿੱਚ ਧੀਆਂ ਦੀ ਲੋਹੜੀ ਮਨਾਉਣ ਸੰਬੰਧੀ ਸੱਦਾ ਦਿੱਤਾ ਗਿਆ ਹੈ। ਇਸ ਦੌਰਾਨ ਸਾਬਕਾ ਐਸਪੀ ਸੰਦੀਪ ਸ਼ਰਮਾ ਸਮੇਤ ਗਾਇਕ ਪਾਲੀ ਦੇ ਤਵਾਲੀਆ ਵੀ ਮੌਜੂਦ ਰਹੇ, ਜਿਨ੍ਹਾਂ ਨੇ ਕਿਹਾ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਧੀਆਂ ਦੀ ਲੋਹੜੀ ਮੇਲਾ ਕਰਵਾ ਰਹੇ ਨੇ। ਇਸ ਦੌਰਾਨ ਨਵਜੰਮੀਆਂ ਬੱਚੀਆਂ ਨੂੰ ਸਨਮਾਨਿਤ ਕੀਤਾ ਜਾਵੇਗਾ। ਇਸ ਦੇ ਨਾਲ ਨਾਲ ਨਵੇਂ ਵਿਆਹੇ ਜੋੜਿਆਂ ਨੂੰ ਵੀ ਸਨਮਾਨਿਤ ਕੀਤਾ ਜਾਵੇਗਾ।
ਸਰ, ਧੀਆਂ ਦੀ ਲੋਹੜੀ ਪ੍ਰੋਗਰਾਮ ਦਾ ਜਿਹੜਾ ਸ਼ੁਰੂ ਹੋਊਗਾ, ਅੱਜ ਕਿੰਨੀ ਤਰੀਕ ਨੂੰ ਮਨਾਇਆ ਜਾਵੇਗਾ, ਕੀ ਉਸ ਦਾ ਸ਼ਡਿਊਲ ਹੈ?
ਗਿਆਰਾਂ ਜਨਵਰੀ ਸਵੇਰੇ ਗਿਆਰਾਂ ਵਜੇ ਤੋਂ ਗੁਰੂ ਨਾਨਕ ਭਵਨ Ludhiana ਦੇ ਵਿੱਚ ਧੀਆਂ ਦਾ ਉਨੱਤੀਵਾਂ ਲੋਹੜੀ ਮੇਲਾ ਮਨਾਵਾਂਗੇ। ਇਸ ਮੇਲੇ ਦੇ ਵਿੱਚ ਇੱਕ ਸੌ ਪੱਚੀ ਉਹਨਾਂ ਬੇਟੀਆਂ, ਨੰਨ੍ਹੀਆਂ ਬੇਟੀਆਂ ਜਿਨ੍ਹਾਂ ਦਾ ਜਨਮ ਦੋ ਹਜ਼ਾਰ ਚੌਵੀ ਦੇ ਵਿੱਚ ਹੋਇਆ, ਅਸੀਂ ਉਹਨਾਂ ਬੇਟੀਆਂ ਨੂੰ ਸ਼ਗਨ ਵੀ ਦੇਵਾਂਗੇ, ਉਹਨਾਂ ਨੂੰ ਸੂਟ ਵੀ ਦੇਵਾਂਗੇ, ਉਹਨਾਂ ਨੂੰ ਖਿਡੌਣੇ ਵੀ ਦੇਵਾਂਗੇ, ਮਠਿਆਈ ਵੀ ਦੇਵਾਂਗੇ ਅਤੇ ਮਾਤਾ ਨੂੰ ਸ਼ਾਲ ਵੀ ਦੇਵਾਂਗੇ। ਇਹ ਅਸੀਂ ਉਹਨਾਂ ਨੂੰ ਦੇ ਕੇ, ਕਿਉਂਕਿ ਮੇਨ ਸਾਡਾ ਜਿਹੜਾ ਮਾਟੋ ਹੈ, ਮੇਨ ਸਾਡਾ ਇਹ ਹੈ ਕਿ ਅਸੀਂ ਉਹਨਾਂ ਬੇਟੀਆਂ ਦੇ ਨਾਲ ਲੋਹੜੀ ਮਨਾਵਾਂਗੇ ਜਿਹੜੀਆਂ ਉਹ ਇੱਕ ਸੌ ਪੱਚੀ ਪਰਿਵਾਰ ਜਿਹੜੀਆਂ ਮਾਵਾਂ ਲੈ ਕੇ ਆਉਣਗੀਆਂ, ਉਹਨਾਂ ਲਈ ਪੂਰਾ ਖਾਣ ਦਾ ਪੀਣ ਦਾ ਜੋ ਵੀ ਹੈ, ਉਹਨਾਂ ਲਈ ਦੁੱਧ ਦਾ ਇੰਤਜ਼ਾਮ, ਉਹਨਾਂ ਲਈ ਟੋਟਲ ਸਰੋਤਿਆਂ ਲਈ ਰੋਟੀ ਦਾ ਇੰਤਜ਼ਾਮ ਅਤੇ ਅਸੀਂ ਰਿਉੜੀ ਮੂੰਗਫਲੀ ਉਹ ਵੀ ਖਿਲਾਵਾਂਗੇ ਕਿ ਉਹ ਇਹ ਸਾਡੇ ਲੋਹੜੀ ਦੀ ਨਿਸ਼ਾਨੀ ਹੈ ਅਤੇ ਉਹ ਵੀ ਸਰੋਤਿਆਂ ਨੂੰ ਵੀ ਖਿਲਾਵਾਂਗੇ।
ਲਗਾਤਾਰ ਇੱਕ ਵਿਲੱਖਣ ਸੁਨੇਹਾ ਜਿਹੜਾ ਤੁਹਾਡੇ ਵੱਲੋਂ ਦਿੱਤਾ ਜਾ ਰਿਹਾ ਕਿ ਮੁੰਡਿਆਂ ਦੀ ਲੋਹੜੀ ਤਾਂ ਹਰ ਕੋਈ ਮਨਾਉਂਦਾ, ਪਰ ਧੀਆਂ ਦੀ ਲੋਹੜੀ ਦਾ ਜਿਹੜਾ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਸੀ, ਲਗਾਤਾਰ ਚੱਲ ਰਿਹਾ ਕੁਝ ਦਿਨ ਹੋ ਗਏ, ਕੀ ਲੋਕਾਂ ਵਾਸਤੇ ਮੈਸੇਜ ਹੋਵੇਗਾ ਆਮ ਜੋ ਬ- ਫਰਕ ਰੱਖਦੇ ਨੇ?
ਗੱਲ ਇਹ ਹੈ ਜੀ, ਇਹ ਫਰਕ ਨੂੰ ਦੇਖ ਕੇ ਜਿਹੜਾ ਪੁਰਾਤਨ ਸਮੇਂ ਦੇ ਵਿੱਚ ਇਹੀ ਸੀ ਕਿ ਕਈ ਸਾਡੀਆਂ ਰਵਾਇਤਾਂ ਸਾਡੇ ਸਮਾਜ ਦੇ ਵਿੱਚ ਐਸੀਆਂ ਨੇ ਜਿਹੜੀਆਂ ਸਾਡੇ ਗੌਰਵਮਈ ਸਮਾਜ ਨੂੰ, ਸਾਡੇ ਇੰਨੇ ਸੋਹਣੇ ਇਤਿਹਾਸ ਨੂੰ ਕਲੰਕਿਤ ਕਰਨ ਵਾਲੀਆਂ ਨੇ। ਇੱਕ ਇਹ ਵੀ ਰਵਾਇਤ ਸੀ ਕਿ ਜੇ ਲੜਕੀ ਦਾ ਜਨਮ ਹੋ ਗਿਆ, ਉਸਦੇ ਹੱਥ 'ਚ ਪੂਣੀ ਫੜਾਈ ਅਤੇ ਮੂੰਹ ਨੂੰ ਗੁੜ ਲਾ ਕੇ ਇਹ ਇਹ ਉਹ ਦਾਈ ਬੋਲ ਦਿੰਦੀ ਸੀ ਜਾਂ ਵੀ ਗੁੜ ਖਾਈ ਪੂਣੀ ਕੱਤੀ, ਆਪ ਨਾ ਆਈ ਵੀਰੇ ਨੂੰ ਘੱਤੀ, ਕਿ ਤੂੰ ਨਾ ਆਈ, ਸਾਨੂੰ ਵੀਰਾ ਚਾਹੀਦਾ, ਸਾਨੂੰ ਮੁੰਡਾ ਚਾਹੀਦਾ। ਇਹ ਕਰਕੇ ਅਤੇ ਲੜਕੀ ਨੂੰ ਮਾਰ ਦਿੱਤਾ ਜਾਂਦਾ ਸੀ। ਮੈਂ ਸਮਝਦਾ ਐਡਾ ਉਹ ਉਹ ਲੋਕ ਐਡੀਆਂ ਮਤਲਬ ਕਲੰਕਿਤ ਕਰਨ ਵਾਲੀਆਂ ਗੱਲਾਂ ਕਿ ਸਾਡਾ ਜ਼ਮਾਨੇ ਦੇ ਵਿੱਚ ਐਸਾ ਕ੍ਰਾਈਮ ਵੀ ਹੁੰਦਾ ਸੀ ਇੱਕ ਤਰ੍ਹਾਂ ਦਾ, ਅਤੇ ਉਹ ਉਹ ਸਮਾਂ ਸੀ। ਅਤੇ ਅੱਜ ਮੈਂ ਸਮਝਦਾ ਬਹੁਤ, ਕਿਉਂਕਿ ਮੈਨੂੰ ਤਾਂ ਲੜਕੀਆਂ ਦੇ ਜਨਮ 'ਤੇ ਬਹੁਤ ਡੱਬੇ ਆਉਂਦੇ ਨੇ, ਬੜਾ ਲੋਕ ਪਿਆਰ ਸਤਿਕਾਰ ਵੀ ਤੁਸੀਂ ਜੀ ਧੀਆਂ ਦੀ ਲੋਹੜੀ ਸ਼ੁਰੂ ਕੀਤੀ ਅਤੇ ਮੇਰੇ ਬੇਟੀ ਹੋਈ ਹੈ, ਮੈਂ ਡੱਬਾ ਲੈ ਕੇ ਆਇਆ, ਅਤੇ ਜਿਹਨੂੰ ਮੈਂ ਨਹੀਂ ਜਾਣਦਾ ਹੁੰਦਾ ਲੈ ਕੇ ਵੀ ਉਹ ਆਉਂਦੇ ਨੇ ਅਤੇ ਬੜਾ ਅੱਛਾ ਲੱਗਦਾ। ਅਤੇ ਅਠਾਈ ਸਾਲ ਹੋ ਗਏ ਇਹ ਸਾਨੂੰ ਇਹ ਇਸ ਪਾਸੇ ਲੱਗਿਆ ਨੂੰ। ਬਹੁਤ ਸ਼ਖਸੀਅਤਾਂ ਜੁੜੀਆਂ, ਬੜੇ ਐਨ ਆਰ ਆਈ ਵੀਰ ਬੜੇ ਉੱਥੋਂ ਬੈਠੇ ਵੀ ਦਰਦ, ਉਹ ਕਈ ਵਾਰੀ ਕਹਿਣਗੇ ਅਸੀਂ ਸ਼ਗਨ 'ਚ ਹਿੱਸਾ ਪਾਉਂਦੇ ਹਾਂ। ਮੇਰਾ ਮਤਲਬ ਜਿਹੜਾ ਵੀ ਮੀਡੀਆ ਦੇ ਰਾਹੀਂ ਕਿਤੇ ਵੀ ਸੁਣਦਾ, ਉਹਦੇ ਅੰਦਰ ਇੱਕ ਦਰਦ ਹੈ, ਉਹਦੇ ਅੰਦਰ ਇਹ ਸੋਚ ਨੂੰ ਸਲਿਊਟ ਕਰਨ ਵਾਲੀਆਂ ਸ਼ਖਸੀਅਤਾਂ ਬਹੁਤ ਘੱਟ ਨੇ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।